ਰਜਬ ਅਲੀ ਸੱਤ ਲਾਈਨਾਂ ਪੈਂਦੀਆਂ ਬਠਿੰਡੇ ਵਿੱਚ, ਰੌਣਕੇ ਜ਼ਿਆਦਾ ਜੋ ਭੰਬੌਰ ਸ਼ਹਿਰ ਸੱਸੀ ਦੇ। ਬਾਬੂ ਰਜਬ ਅਲੀ ਇਹ ਲਾਈਨਾਂ ਲਿਖਦੇ ਨੇ ਔਰ ਉਹਨਾਂ ਦਾ ਪਿੰਡ ਸੀ ਸਾਹੋਕੇ। ਸਾਹੋਕੇ ਪਿੰਡ ਦੀ ਨੂੰਹ ਨੂੰ ਕਾਂਗਰਸ ਨੇ ਮੌਕਾ ਦਿੱਤਾ ਫਰੀਦਕੋਟ ਤੋਂ ਇਲੈਕਸ਼ਨ ਲੜਨ ਦਾ। ਸਤਿ ਸ਼੍ਰੀ ਅਕਾਲ ਜੀ, Zee Punjab Haryana Himachal ਦੇਖ ਰਹੇ ਹੋ ਤੁਸੀਂ ਜੀ, ਔਰ ਇਸ ਵਕਤ ਮੇਰੇ ਨਾਲ ਨੇ ਫਰੀਦਕੋਟ ਤੋਂ ਕਾਂਗਰਸ ਦੇ ਉਮੀਦਵਾਰ ਅਮਰਜੀਤ ਕੌਰ ਸਾਹੋਕੇ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ ਜ਼ੀ ਮੀਡੀਆ ਤੇ।
Thank you ਜੀ। ਜੀ ਪੰਜਾਬੀ ਦੇਖ ਰਹੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਨਿਵਾਸੀਆਂ ਨੂੰ ਮੈਂ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਜੀਤ ਜੀ, ਸਿਆਸੀ ਕਰੀਅਰ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ, ਇੱਕ ਗੌਰਮੈਂਟ ਟੀਚਰ ਤੋਂ ਅਸਤੀਫਾ ਦਿੰਦੇ ਹੋ, ਇਲੈਕਸ਼ਨ ਲੜਦੇ ਹੋ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਜਿੱਤ ਜਾਂਦੇ ਹੋ, ਅਕਾਲੀ ਦਲ ਤੋਂ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਪਰ ਹਾਰ ਗਏ, ਕਾਂਗਰਸ ਪਾਰਟੀ ਦਾ ਪੱਲਾ ਫੜਿਆ ਔਰ ਇਕੱਲੇ ਤੁਸੀਂ ਨਹੀਂ ਰਿਜ਼ਾਈਨ ਦਿੱਤਾ ਬਲਕਿ ਤੁਹਾਡੇ ਪਤੀ ਨੇ ਵੀ ਰਿਜ਼ਾਈਨ ਦਿੱਤਾ, ਉਹ ਵੀ ਇਲੈਕਸ਼ਨ ਲੜੇ ਪਰ ਹਾਰ ਗਏ। ਹੁਣ ਇੱਕ ਮੌਕਾ ਕਾਂਗਰਸ ਪਾਰਟੀ ਦੇ ਵੱਲੋਂ ਦਿੱਤਾ ਗਿਆ। ਪਹਿਲਾਂ ਤੇ ਪੂਰਾ ਸਿਆਸੀ ਕਰੀਅਰ ਕਿਸ ਤਰੀਕੇ ਨਾਲ ਰਿਹਾ ਕਿ ਇੱਕ ਗੌਰਮੈਂਟ ਟੀਚਰ ਤੋਂ ਰਾਜਨੀਤੀ ਵੱਲ ਆਉਣ ਦਾ ਕਿਉਂ ਸੋਚਿਆ?
ਐਕਚੁਅਲੀ ਸਾਡੇ ਮੇਰੇ ਹਸਬੈਂਡ ਦੇ ਜਿਹੜੇ ਵੱਡੇ ਬ੍ਰਦਰ ਸੀਗੇ, ਉਹ ਇਲੈਕਸ਼ਨ ਲੜਦੇ ਹੁੰਦੇ ਸੀ ਪਿੰਡ ਵੱਲੋਂ। ਸਾਡੇ ਘਰ 'ਚ ਜਦੋਂ ਵੀ ਇਲੈਕਸ਼ਨ ਹੁੰਦਾ ਸੀਗਾ, ਚਾਹੇ ਉਹ ਮੈਂਬਰ ਪੰਚਾਇਤ ਦਾ ਹੋਵੇ, ਚਾਹੇ ਉਹ ਸਰਪੰਚੀ ਦਾ ਹੋਵੇ, ਚਾਹੇ ਬਲਾਕ ਸੰਮਤੀ ਦਾ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦਾ, ਅਸੀਂ ਉਦੋਂ ਕੋਈ ਨਾ ਕੋਈ ਇਲੈਕਸ਼ਨ ਸਾਡੇ ਘਰ 'ਚ ਆ ਜਾਂਦਾ ਸੀਗਾ। ਔਰ ਉਦੋਂ ਮੇਰੀ ਜਦੋਂ ਮੈਰਿਜ ਹੋਈ ਆ ਨਾਈਨਟੀ ਥ੍ਰੀ 'ਚ, ਉਦੋਂ ਮੇਰਾ ਛੋਟਾ ਦੇਵਰ ਸੀਗਾ, ਉਹਨੇ ਇਲੈਕਸ਼ਨ ਲੜਿਆ ਸੀਗਾ ਬਲਾਕ ਸੰਮਤੀ ਦਾ। ਔਰ ਉਸ ਟਾਈਮ ਤੋਂ ਮੈਂ ਆਪਣੇ ਸਹੁਰੇ ਪਰਿਵਾਰ 'ਚ ਆਪਣੀ ਜਿਹੜੀ ਪੋਲੀਟੀਕਲ ਲਾਈਫ ਆ ਉਹ ਸ਼ੁਰੂ ਕਰ ਚੁੱਕੀ ਸੀਗੀ। ਔਰ ਮੇਰੇ ਹਸਬੈਂਡ ਜਦੋਂ ਵੱਡੇ ਵੀਰ ਜੀ ਸਾਡੇ ਬਾਹਰ ਚਲੇ ਗਏ, ਉਹਨਾਂ ਦੇ ਬੱਚੇ ਬਾਹਰ ਆ ਹਾਂਗਕਾਂਗ 'ਚ, ਉਹ ਉੱਥੇ ਸੈਟਲ ਹੋ ਗਏ। ਔਰ ਸਾਰੇ ਕਹਿਣ ਲੱਗ ਗਏ ਵੀ ਤੁਸੀਂ ਤੁਹਾਡਾ ਪੋਲੀਟੀਕਲ ਕੈਰੀਅਰ ਹੈਗਾ, ਤੁਸੀਂ ਕਿਉਂ ਨਾ ਨਾ ਛੱਡੋ, ਤੁਸੀਂ ਕੋਈ ਹੋਰ ਉਹਦੇ 'ਚ ਆਓ। ਔਰ ਮੇਰੇ ਹਸਬੈਂਡ ਨੇ ਡਿਸਾਈਡ ਕੀਤਾ ਕਿ ਮੈਂ ਜੋਬ ਤੋਂ ਰਿਜ਼ਾਈਨ ਦੇ ਕੇ ਮੈਂ ਇਹਨੂੰ ਪੋਲੀਟੀਕਲ ਜਿਹੜੀ ਸਾਡਾ ਕੈਰੀਅਰ ਆ ਉਹਨੂੰ ਉਵੇਂ ਬਰਕਰਾਰ ਰੱਖਣਾ।
ਹਸਬੈਂਡ ਨੇ ਰਿਜ਼ਾਈਨ ਮੰਨ ਲਿਆ, ਤੁਸੀਂ ਰਿਜ਼ਾਈਨ ਕਿਉਂ ਦਿੱਤਾ? ਕਿਉਂਕਿ ਤੁਸੀਂ ਟੀਚਰ ਸੀ, ਇੱਕ ਸਕੂਲ ਦੇ ਵਿੱਚ ਜੌਬ ਕਰ ਰਹੇ ਸੀ ਗੌਰਮੈਂਟ ਟੀਚਰ ਦੇ ਤੌਰ ਤੇ, ਤੁਸੀਂ ਰਿਜ਼ਾਈਨ ਦੇ ਕੇ ਰਾਜਨੀਤੀ 'ਚ ਆਉਣ ਦਾ ਮਨ ਕਿਵੇਂ ਬਣਾਇਆ?
ਮਨ ਐਕਚੁਅਲੀ ਫਿਰ ਹਸਬੈਂਡ ਵਾਈਫ ਦਾ ਤੁਹਾਨੂੰ ਪਤਾ ਹੀ ਆ ਸਾਡਾ ਆਪਸ 'ਚ ਜਿਹੜਾ ਹੈਗਾ, ਉਹ ਇਹਨਾਂ ਨੇ ਜਦੋਂ ਅਕਾਲੀ ਦਲ 'ਚ ਸੀਗੇ ਅਸੀਂ ਉਦੋਂ ਪਾਰਟੀ ਨੇ ਸਾਡੇ 'ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਰਿਜ਼ਾਈਨ ਕਰਕੇ। ਉਦੋਂ ਮੇਰੇ ਹਸਬੈਂਡ ਇੱਥੇ ਇਲੈਕਸ਼ਨ ਲੜੇ ਸੀਗੇ ਕੌਂਸਲਰ ਦਾ ਮੋਗੇ 'ਚ। ਉਦੋਂ ਸਾਡੇ ਜਿਹੜੇ ਜਥੇਦਾਰ ਤੋਤਾ ਸਿੰਘ ਸੀ, ਉਹਨਾਂ ਨੇ ਸਾਡਾ ਦੋਨਾਂ ਜੀਆਂ ਦਾ ਵਰਕ ਦੇਖਿਆ ਸੀਗਾ। ਔਰ ਮੈਂ ਬਹੁਤ ਜ਼ਿਆਦਾ ਵਰਕ ਕੀਤਾ ਸੀ, ਇਹਨਾਂ ਦੀ ਬੜੀ ਸਪੋਰਟ ਕੀਤੀ ਸੀ। ਔਰ ਮੈਂ ਤਿੰਨ ਤਿੰਨ ਟਾਈਮ ਉਸ ਜਿਹੜਾ ਸਾਡਾ ਵਾਰਡ ਸੀਗਾ ਉਹਦੇ 'ਚ ਤਿੰਨ ਤਿੰਨ ਵਾਰੀ ਗੇੜੇ ਕੱਢ ਆਉਂਦੀ ਸੀ। ਔਰ ਮੈਂ ਇੱਕ ਇੱਕ ਡੋਰ ਟੂ ਡੋਰ ਜਾ ਕੇ ਵਰਕ ਕਰਦੀ ਸੀ। ਉਹਨਾਂ ਨੇ ਜਦੋਂ ਵਰਕ ਦੇਖਿਆ ਵੀ ਇਹ ਵੀ ਨਾਲ ਦੋਨੇ ਜੀ ਬਹੁਤ ਵਧੀਆ ਵਰਕ ਕਰਦੇ, ਫਿਰ ਉਹਨਾਂ ਨੇ ਵੀ ਫੈਸਲਾ ਲਿਆ ਪਾਰਟੀ ਨੇ ਕਿ ਨਾਲ ਇਹਨਾਂ ਨੂੰ ਵੀ ਲਿਆਂਦਾ ਜਾਵੇ ਔਰ ਮੈਨੂੰ ਰਿਜ਼ਾਈਨ ਦਵਾਤਾ ਔਰ ਮੈਂ ਫਿਰ ਇਸ ਲਾਈਨ 'ਚ ਆ ਗਈ।
ਸਹੁਰੇ ਪਰਿਵਾਰ ਦਾ ਜ਼ਿਕਰ ਕੀਤਾ ਜਾਵੇ, ਸਾਹੋਕੇ ਪਿੰਡ ਬਾਬੂ ਰਜਬ ਅਲੀ ਦਾ ਮੈਂ ਜ਼ਿਕਰ ਕੀਤਾ ਜ਼ਿਲ੍ਹਾ ਮੋਗੇ ਦੇ ਵਿੱਚ, ਪਰ ਜਦੋਂ ਪੇਕਿਆਂ ਦੇ ਮਾਨ ਦਾ ਗੱਲ ਕੀਤਾ ਜਾਵੇ ਤਾਂ ਜ਼ਿਲ੍ਹਾ ਫਰੀਦਕੋਟ ਆ ਜਾਂਦਾ ਔਰ ਦੋਨੋਂ ਹੀ ਜ਼ਿਲ੍ਹੇ ਆ ਜਿਹੜੇ ਫਰੀਦਕੋਟ ਕਨਸਟੀਚੁਐਂਸੀ 'ਚ ਪੈਂਦੇ ਆ।
ਜੀ ਜੀ ਜੀ, ਲੋਕ ਜੀ।
ਕਿੰਨਾ ਕੁ ਫਾਇਦਾ ਇਸ ਚੀਜ਼ ਦਾ ਲੱਗ ਰਿਹਾ?
ਬਹੁਤ ਫਾਇਦਾ ਮਿਲੂਗਾ ਜੀ। ਔਰ ਜਿਸ ਦਿਨ ਦੀ ਟਿਕਟ ਅਨਾਉਂਸ ਹੋਈ ਆ, ਉਸ ਦਿਨ ਦੇ ਇੰਨੇ ਕੁ ਅਨਨੋਨ ਨੰਬਰ ਜਿਨ੍ਹਾਂ ਤੋਂ ਕਾਲ ਆ ਰਹੀਆਂ ਕਿ ਬਹੁਤ ਖੁਸ਼ੀ ਹੋਈ ਆ ਜੀ, ਤੁਹਾਨੂੰ ਟਿਕਟ ਮਿਲੀ ਆ। ਲਾਈਕ ਲੋਕ ਚਾਹੁੰਦੇ ਸੀਗੇ ਵੀ ਇਹ ਸਾਹੋਕੇ ਪਰਿਵਾਰ ਨੂੰ ਜਿਹੜਾ ਮੌਕਾ ਦਿੱਤਾ ਜਾਵੇ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਮੋਗਾ ਡਿਸਟ੍ਰਿਕਟ 'ਚ ਸੇਵਾ ਕਰ ਰਹੇ ਹਾਂ ਔਰ ਲੋਕਾਂ ਨੇ ਸਾਡਾ ਕੰਮ ਦੇਖਿਆ ਹੋਇਆ। ਜਦੋਂ ਮੈਂ ਐਜ ਏ ਚੇਅਰਪਰਸਨ ਸੀ, ਉਦੋਂ ਮੈਂ ਸਾਰਾ ਜਿਹੜਾ ਮਤਲਬ ਕਿ ਬਹੁਤ ਵਧੀਆ ਰਨ ਕੀਤਾ ਸੀ ਦਫ਼ਤਰ ਨੂੰ, ਔਰ ਜਿਹੜੇ ਸਾਡੇ ਡਿਪਾਰਟਮੈਂਟ ਸੀ ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਚਲਾਇਆ ਸੀਗਾ, ਔਰ ਲੋਕੀ ਬਹੁਤ ਖੁਸ਼ ਹੋਏ ਸੀ ਵੀ ਇਹ ਫਸਟ ਚੇਅਰਪਰਸਨ ਦੇਖੀ ਆ ਜਿਹੜੀ ਇੰਨਾ ਮਤਲਬ ਕਿ ਵਧੀਆ ਕੰਮ ਕਰ ਰਹੀ ਆ। ਪਹਿਲਾਂ ਜਿਹੜੇ ਚੇਅਰਮੈਨ ਆਏ ਆ, ਚਾਹੇ ਉਹ ਜੈਂਟਸ ਹੋਵੇ ਚਾਹੇ ਲੇਡੀਜ਼ ਹੋਵੇ, ਉਹ ਇਸ ਤਰ੍ਹਾਂ ਦਫ਼ਤਰ 'ਚ ਆ ਕੇ ਨਹੀਂ ਅਸੀਂ ਬੈਠਦੇ ਦੇਖੇ ਸੀ ਔਰ ਨਾ ਹੀ ਕੰਮ ਕਰਦੇ ਦੇਖੇ ਸੀਗੇ। ਇਸ ਕਰਕੇ ਲੋਕਾਂ ਨੂੰ ਲੱਗਦਾ ਸੀਗਾ ਵੀ ਇਹ ਜਿਹੜੀ ਲੋਕ ਸਭਾ ਦੀ ਸੀਟ ਹੈ ਉਹ ਸਾਹੋਕੇ ਫੈਮਿਲੀ ਨੂੰ ਦਿੱਤੀ ਜਾਵੇ। ਇਹ ਲੋਕਾਂ ਦੀ ਆਵਾਜ਼ ਸੀਗੀ। ਔਰ ਕਾਂਗਰਸ ਪਾਰਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਮੌਕਾ ਦਿੱਤਾ, ਵਿਸ਼ਵਾਸ ਜਤਾਇਆ। ਇਸੇ ਤਰ੍ਹਾਂ ਅਸੀਂ ਵੀ ਉਹਨਾਂ 'ਤੇ ਇਸੇ ਤਰ੍ਹਾਂ ਜਿਹੜਾ ਉਹਨਾਂ ਦਾ ਭਰੋਸਾ ਉਹ ਬਰਕਰਾਰ ਰੱਖਾਂਗੇ, ਕਿਉਂਕਿ ਟਾਈਮ ਬੜਾ ਥੋੜ੍ਹਾ ਮਿਲਿਆ ਸਾਨੂੰ। ਔਰ ਜਿਹੜੀਆਂ ਦੂਜੇ ਪਾਰਟੀਆਂ ਨੇ ਟਿਕਟਾਂ ਅਨਾਉਂਸ ਕੀਤੀਆਂ, I think ਦੋ ਦੋ ਮਹੀਨੇ ਹੋ ਗਏ ਉਹਨਾਂ ਨੂੰ ਵਰਕ ਕਰਦਿਆਂ ਨੂੰ, ਔਰ ਸਾਡੇ ਕੋਲੇ ਬਹੁਤ ਥੋੜ੍ਹਾ ਸਮਾਂ ਹੈ। ਅਸੀਂ ਇਸ ਸਮੇਂ ਨੂੰ ਅਜਾਈ ਨਹੀਂ ਗਵਾਵਾਂਗੇ। ਔਰ ਤੁਸੀਂ ਹੁਣੇ ਦੇਖਿਆ, ਮੈਂ ਹੁਣੇ ਹਲੇ ਐਂਟਰੀ ਹੋਈ ਹਾਂ ਘਰ 'ਚ, ਮੈਂ ਸੁਬਾਹ ਸੱਤ ਵਜੇ ਦੀ ਨਿਕਲੀ ਹੋਈ ਹਾਂ। ਅਸੀਂ ਅੱਜ ਜਿਹੜੇ ਸਾਡੇ ਮੋਗੇ ਦੇ ਜਿਹੜੇ ਪੋਲੀਟੀਕਲ ਲੀਡਰ ਸੀਗੇ, ਅਸੀਂ ਉਹਨਾਂ ਨਾਲ ਅੱਜ ਮਿਲ ਕੇ ਆਏ ਹਾਂ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਆਏ ਹਾਂ, ਔਰ ਉਹਨਾਂ ਨੇ ਪੂਰਨ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਮਿਹਨਤ ਕਰਾਂਗੇ। ਔਰ ਸਾਨੂੰ ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ, ਕਿਉਂਕਿ ਉੱਧਰੋਂ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ, ਉਹਨਾਂ ਨੂੰ ਜਿਹੜੇ ਕਿ ਕਲਾਕਾਰ ਹੈ, ਉਹਨਾਂ ਨੂੰ ਟਿਕਟ ਦਿੱਤੀ ਆ, ਔਰ ਉੱਧਰੋਂ ਹੰਸਰਾਜ ਹੰਸ ਜੀ ਨੂੰ, ਉਹ ਵੀ ਕਲਾਕਾਰ ਹੈ, ਔਰ ਮੈਂ ਤਾਂ ਆਮ ਪਰਸਨ ਹੈ, ਮੈਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ।
ਬਿਲਕੁਲ, ਪਰ ਤੁਸੀਂ ਜ਼ਿਲ੍ਹਾ ਪਰਸਨ ਜ਼ਰੂਰ ਰਹੇ ਹੋ।
ਜੀ।
ਮੈਂ ਗੱਲ ਕਰਾਂ ਜਦੋਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜੀ ਹੈ, ਉਸ ਸਮੇਂ ਵੀ ਕਹਿੰਦੇ ਬਹੁਤ ਥੋੜ੍ਹੇ ਦਿਨਾਂ ਦਾ ਸਮਾਂ ਤੁਹਾਨੂੰ ਦਿੱਤਾ ਗਿਆ ਸੀਗਾ, ਟੀਚਰ ਤੋਂ ਰਿਜ਼ਾਈਨ ਕਰਨਾ, ਫਾਰਮ ਭਰਨਾ, ਇਲੈਕਸ਼ਨ ਲੜਨਾ।
ਜੀ, ਉਦੋਂ ਮੈਂ ਦੋ ਤਰੀਕ ਨੂੰ ਮੇਰੇ ਹਸਬੈਂਡ ਨੇ ਰਿਜ਼ਾਈਨ ਕਰਾਇਆ ਔਰ ਮੈਂ ਕਲਾਸ 'ਚ ਹੀ ਬੈਠੀ ਸੀ ਜਦੋਂ ਇਹਨਾਂ ਨੇ ਮੇਰੇ ਮੂਹਰੇ ਫਾਈਲ ਲਿਆ ਕੇ ਰੱਖਤੀ ਕਿ ਤੁਹਾਡਾ ਰਿਜ਼ਾਈਨ ਹੋ ਗਿਆ, ਮੈਂ ਸਾਰਾ ਪੇਪਰ ਵਰਕ ਕਰਕੇ ਆ ਗਿਆ, ਸਾਈਨ ਕਰ ਦਿਓ ਤੇ ਆਪਾਂ ਘਰੇ ਚੱਲਣਾ। ਔਰ ਹਾਂਜੀ, ਥੋੜ੍ਹੀ ਜਿਹੀ ਸਲਾਹ ਹੋਈ ਸੀਗੀ ਵੀ ਤੁਹਾਨੂੰ ਇਲੈਕਸ਼ਨ ਲੜਾਉਣਾ ਹੈ, ਔਰ ਮੈਂ ਕਿਹਾ ਸੀ ਵੀ ਮੈਂ ਤਾਂ ਵੀ ਮੈਨੂੰ ਤਾਂ ਊੜਾ ਆੜਾ ਵੀ ਨਹੀਂ ਆਉਂਦਾ ਪੋਲੀਟੀਕਲ ਦਾ, ਵੀ ਮੈਂ ਤਾਂ ਸਿਰਫ ਹੱਥ ਜੋੜ ਕੇ ਵੋਟ ਮੰਗ ਸਕਦੀ ਹਾਂ।
ਸਲਾਹ ਕੀਤੀ ਸੀ ਪਹਿਲਾਂ?
ਇਹ ਕਹਿੰਦੇ ਵੀ ਤੇਰੇ ਵਾਸਤੇ ਇੰਨੀ ਵੀ ਜਿਹੜੀ ਮਤਲਬ ਕਿ ਸਾਰੇ ਲੋਕ ਚਾਹੁੰਦੇ ਸੀਗੇ ਵੀ ਇਹਦੇ 'ਚ ਜਿਹੜੀ ਨਿਮਰਤਾ ਹੈ, ਹਰ ਇੱਕ ਨੂੰ ਪਿਆਰ ਨਾਲ ਮਿਲਣਾ, ਲਾਈਕ ਮੇਰੀ ਜਿਹੜੀ ਇਹ ਚੀਜ਼ ਹੈ, ਇਹ ਉਸ ਚੀਜ਼ ਨੇ ਮੈਨੂੰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੈ ਜਿਹੜਾ, ਉਹ ਮੈਂ ਐਡੀ ਵੱਡੀ ਲੀਡ ਨਾਲ ਜਿੱਤਿਆ ਸੀ ਕਿ ਮੈਂ ਪੰਜਾਬ 'ਚੋਂ ਇੱਕ ਨੰਬਰ 'ਤੇ ਆਈ ਸੀ।
ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਨਾ, ਵਿਧਾਨ ਸਭਾ ਦਾ ਇਲੈਕਸ਼ਨ ਲੜਨਾ, ਉਸ ਤੋਂ ਬਾਅਦ ਹੁਣ ਲੋਕ ਸਭਾ ਦਾ ਇਲੈਕਸ਼ਨ ਲੜਨਾ, ਤਿੰਨੋਂ ਅਲੱਗ-ਅਲੱਗ ਸਟੇਜ ਨੇ।
ਜੀ।
ਇਹਨਾਂ ਦੇ ਵਿੱਚ ਫਰਕ ਕੀ ਨਜ਼ਰ ਆਇਆ ਔਰ ਔਖਾ ਕੀ ਲੱਗ ਰਿਹਾ? ਕਿਉਂਕਿ ਇੱਕ ਇਲੈਕਸ਼ਨ ਪਹਿਲਾਂ ਹਾਰ ਚੁੱਕੇ ਹੋ ਔਰ ਇਨਸਾਨ ਕਹਿੰਦੇ ਗਲਤੀਆਂ ਕਰਦਾ, ਗਲਤੀਆਂ ਤੋਂ ਸਿੱਖਦਾ ਜ਼ਰੂਰ ਹੈ। ਉਸ ਇਲੈਕਸ਼ਨ ਦੀ ਹਾਰ ਤੋਂ ਕੀ ਸਿੱਖਿਆ?
ਉਹਦੇ 'ਚ ਬੜਾ ਐਕਸਪੀਰੀਅੰਸ ਸਾਨੂੰ ਲਿਆ ਸੀ, ਕਿਉਂਕਿ ਉਹ ਇਲੈਕਸ਼ਨ ਇੱਕ ਕੰਸਟੀਚੁਐਂਸੀ ਹੁੰਦੀ ਆ, ਇਹ ਜਿਹੜਾ ਇਲੈਕਸ਼ਨ ਇਹਦੇ ਇਹ ਬੜਾ ਵੱਡਾ ਹਲਕਾ ਹੁੰਦਾ, ਇਹਦੇ 'ਚ ਲਾਈਕ ਵੱਡੀਆਂ ਵੱਡੀਆਂ ਰੈਲੀਆਂ ਨੂੰ ਸੰਬੋਧਨ ਕਰਨਾ ਹੁੰਦਾ, ਲੋਕਲ ਲੀਡਰਾਂ ਨਾਲ ਵੀ ਰਾਬਤਾ ਕਾਇਮ ਕਰਨਾ ਹੁੰਦਾ ਔਰ ਜਿਹੜੇ ਆਮ ਲੋਕ ਹੁੰਦੇ ਆ ਉਹਨਾਂ 'ਚ ਵੀ ਜਾਣਾ ਹੁੰਦਾ। ਇਹ ਵੱਡਾ ਇਲੈਕਸ਼ਨ ਕਰਕੇ ਮੈਨੂੰ ਤਾਂ ਵੈਸੇ ਕੋਈ ਬਾਹਲਾ ਉਹ ਨਹੀਂ ਲੱਗਦਾ, ਔਖਾ ਨਹੀਂ ਲੱਗਦਾ, ਕਿਉਂਕਿ ਅਸੀਂ ਇਹ ਚੀਜ਼ 'ਚੋਂ ਨਿਕਲ ਚੁੱਕੇ ਹਾਂ। ਅਸੀਂ ਇਹਦੇ 'ਚੋਂ ਕੁਛ ਸਿੱਖਿਆ ਵੀ ਆ, ਚਾਹੇ ਅਸੀਂ ਹਾਰ ਗਏ, ਪਰ ਉਹ ਇਹਦੇ 'ਚ ਸਾਨੂੰ ਬਹੁਤ ਕੁਛ ਸਿੱਖਣ ਨੂੰ ਵੀ ਮਿਲਿਆ ਔਰ ਅਸੀਂ ਸਿੱਖਿਆ ਵੀ ਲਈ ਆ ਕਿ ਕਿਸ ਤਰ੍ਹਾਂ ਇਲੈਕਸ਼ਨ ਲੜ, ਹੁਣ ਸਾਨੂੰ ਕੋਈ ਬਾਹਲੀ ਔਖਾ ਨਹੀਂ ਲੱਗਦਾ ਗਾ।
ਤੁਹਾਡੇ ਹਸਬੈਂਡ ਭੁਪਿੰਦਰ ਜੀ ਇਲੈਕਸ਼ਨ ਲੜਦੇ ਨੇ ਨਿਹਾਲ ਸਿੰਘ ਵਾਲਾ ਤੋਂ, ਲਗਭਗ ਪੈਂਤੀ ਸੈਂਤੀ ਹਜ਼ਾਰ ਦੇ ਫਰਕ ਨਾਲ ਉਹ ਇਲੈਕਸ਼ਨ ਹਾਰੇ। ਪਹਿਲਾਂ ਇੱਕ ਵਿਧਾਨ ਸਭਾ ਹਲਕੇ ਦਾ ਇਸ਼ੂ ਸੀ, ਹੁਣ ਤਾਂ ਨੌ ਵਿਧਾਨ ਸਭਾ ਹਲਕੇ ਆ ਗਏ ਔਰ ਨੌ ਦੇ ਵਿੱਚ ਵੀ ਕਾਂਗਰਸ ਕੋਲੇ ਇਕੱਲੇ ਖੁਦ ਦਾ ਹਲਕਾ ਇੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ, ਅੱਠ ਹਲਕਿਆਂ 'ਚ ਆਮ ਆਦਮੀ ਪਾਰਟੀ ਦੇ ਐਮਐਲਏ ਆ। ਤਾਂ ਕਿੰਨਾ ਕੁ ਵੱਡਾ ਚੈਲੰਜ ਇਸ ਚੀਜ਼ ਨੂੰ ਲੱਗ ਰਿਹਾ ਹੈਗਾ?
ਲਾਈਕ ਜਿਹੜਾ ਅੱਜ ਸਮਾਂ ਚੱਲ ਰਿਹਾ ਆਮ ਆਦਮੀ ਪਾਰਟੀ ਦਾ, ਹਾਲਾਂਕਿ ਉਹਨਾਂ ਦੇ ਅੱਠ ਐਮ ਐਲ ਏ ਆ, ਔਰ ਮੈਨੂੰ ਨਹੀਂ ਲੱਗਦਾ ਜਿਹੜੇ ਤਰੀਕੇ ਨਾਲ ਮੈਂ ਲੋਕਾਂ ਦੇ ਵਿਊ ਦੇਖਦੀ ਹਾਂ, ਲੋਕ ਚਾਹੁੰਦੇ ਆ ਵੀ ਲੋਕ ਤਾਂ ਮਤਲਬ ਕਿ ਐਂ ਜਿਵੇਂ ਆਪਾਂ ਚਾਹੁੰਦੇ ਹੁੰਦੇ ਨਾ ਵੀ ਕੋਈ ਗੱਲ ਨਹੀਂ, ਬਸ ਇੱਕ ਤਰੀਕ ਆਉਣ ਦਿਓ, ਜੂਨ ਇੱਕ ਆਉਣ ਦਿਓ, ਫਿਰ ਦੱਸਦੇ ਪਤਾ। ਲਾਈਕ ਜੋ ਅੱਜ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ ਉਹ ਸੋਲਵ ਨਹੀਂ ਹੋਈਆਂ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਜਿਹੜਾ ਇੱਕ ਜਿਹੜਾ ਸਭ ਤੋਂ ਵੱਡਾ ਲੇਡੀਜ਼ ਹਰਟ ਹੋਈਆਂ, ਹਜ਼ਾਰ ਰੁਪਇਆ ਜਿਹੜਾ ਹਰ ਮਹੀਨੇ ਵੀ ਲੇਡੀਜ਼ ਨੂੰ ਦੇਵਾਂਗੇ ਅਸੀਂ, ਉਹਦੇ ਤੋਂ ਲੇਡੀਜ਼ ਤਾਂ ਇੰਨੀਆਂ ਕੁ ਔਖੀਆਂ ਨਾ, ਉਹ ਕਹਿੰਦੀਆਂ ਠੀਕ ਹੈ ਹਜ਼ਾਰ ਰੁਪਇਆ ਉਹਨਾਂ ਵਾਸਤੇ ਕੁਛ ਨਹੀਂ, ਪਰ ਜਦੋਂ ਅਸੀਂ ਕਿਸੇ ਨੂੰ ਵਾਅਦਾ ਕਰ ਲੈਂਦੇ, ਮੈਂ ਤੁਹਾਨੂੰ ਕਹਿ ਦਾਂ ਵੀ ਨਹੀਂ ਮੈਂ ਤੁਹਾਨੂੰ ਹਜ਼ਾਰ ਰੁਪਇਆ ਜਾਂ ਮੈਂ ਪੰਜ ਸੌ ਰੁਪਇਆ ਤੁਹਾਨੂੰ ਹਰ ਮਹੀਨੇ ਦਿਆ ਕਰੂ, ਤੁਸੀਂ ਵੀ ਉਮੀਦ ਤੁਹਾਡੀ ਵੀ ਜਾਗ ਪਊ ਵੀ ਹਾਂਜੀ ਮੈਨੂੰ ਪੰਜ ਸੌ ਰੁਪਇਆ ਹਜ਼ਾਰ ਰੁਪਇਆ ਮਿਲਿਆ ਕਰੂ ਹਰ ਵੀਕ। ਉਸੇ ਤਰ੍ਹਾਂ ਹੀ ਉਹਨਾਂ ਔਰਤਾਂ 'ਚ ਉਮੀਦ ਜਾਗੀ ਸੀ ਕਿ ਜਿਹੜਾ ਹਜ਼ਾਰ ਰੁਪਇਆ ਸਾਡੇ ਖਾਤੇ 'ਚ ਆਇਆ ਕਰੂ, ਲੇਡੀਜ਼ ਨੂੰ ਕੀ ਹੁੰਦਾ, ਸੂਟ ਲੈ ਲਾਂਗੇ, ਕਿਸੇ ਭੈਣ ਭਰਾ ਕੋਲੇ ਜਾ ਆਵਾਂਗੇ, ਇੰਨਾ ਕੁ ਹੁੰਦਾ। ਹੋਰ ਕੋਈ ਹਜ਼ਾਰ ਰੁਪਏ ਨਾਲ ਉਹਨਾਂ ਨੇ ਕੋਈ ਮਹਿਲ ਨਹੀਂ ਸੀ ਪਾ ਲੈਣਾ, ਬਸ ਸਿਰਫ ਇੱਕ ਉਹਨਾਂ ਨੂੰ ਐਂ ਸੀਗਾ ਵੀ ਕੋਈ ਗੱਲ ਨਹੀਂ ਹਜ਼ਾਰ ਰੁਪਇਆ ਮਿਲਿਆ ਕਰੂਗਾ। ਲੇਡੀਜ਼ ਨੂੰ ਵੈਸੇ ਖੁਸ਼ੀ ਹੁੰਦੀ ਆ, ਹਸਬੈਂਡ ਪੰਜ ਸੌ ਰੁਪਇਆ ਜਾਂ ਦੋ ਸੌ ਰੁਪਇਆ ਦੇ ਦੇਵੇ, ਉਹ ਵੀ ਉਹਦੇ ਨਾਲ ਵੀ ਲੇਡੀਜ਼ ਖੁਸ਼ ਹੋ। ਇਹ ਤਾਂ ਇੱਕ ਪਾਰਟੀ ਸੀ, ਮੁੱਖ ਮੰਤਰੀ ਬਣਿਆ ਉਹਨਾਂ ਦਾ, ਐਡਾ ਵੱਡਾ ਮਤਲਬ ਕਿ ਬਲਫ ਖੇਡਿਆ ਔਰਤਾਂ ਨਾਲ, ਜਿਨ੍ਹਾਂ ਔਰਤਾਂ ਕਦੇ ਉਹਨਾਂ ਨੂੰ ਮਾਫ ਨਹੀਂ ਕਰਨਗੀਆਂ। ਔਰ ਲੋਕ ਮੁੱਕੀਆਂ ਵੱਟੀ ਬੈਠੇ ਵੀ ਇੱਕ ਤਰੀਕ ਆਉਣ ਦੋ, ਠਾ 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 ਪੰਜੇ ਤੇ ਬਟਨ ਦਬਾਉਣਾ।
ਖਾਸ ਤੌਰ ਤੇ ਇੱਕ ਚੀਜ਼ ਹੋਰ ਵੀ ਖਾਸ ਹੈ ਕਿ ਜਿਹੜਾ ਇੱਕ ਹਜ਼ਾਰ ਦਾ ਵਾਅਦਾ ਸੀ ਤੁਹਾਡੇ ਮੋਗੇ ਜ਼ਿਲ੍ਹੇ ਦੇ ਅੰਦਰ ਹੀ ਕੀਤਾ ਸੀ।
ਨਹੀਂ, ਮੋਗੇ 'ਚ ਨਹੀਂ ਜੀ, ਸਾਰੇ
ਮੋਗੇ ਜ਼ਿਲ੍ਹੇ ਦੇ ਅੰਦਰ ਹੀ ਰੈਲੀ ਸੀ ਜਿਸ ਸਮੇਂ ਐਲਾਨ ਕੀਤਾ ਗਿਆ ਸੀ,
ਐਲਾ ਹਾਂ, ਉਸ ਦਿਨ ਐਲਾਨ ਇੱਥੇ ਹੋਇਆ, ਪਰ ਹੋਇਆ ਤਾਂ ਸਾਰੇ ਪੰਜਾਬ ਵਾਸਤੇ ਸੀਗਾ।
ਪੰਜਾਬ ਲਈ ਹੋਇਆ ਸੀ।
ਔਰ ਇੱਕ ਇਹ ਹੁਣ ਰਾਜਸਥਾਨ 'ਚ ਉੱਥੇ ਕੰਪੇਨ ਕਰਨ ਜਾਂਦੇ ਆ, ਅਸੀਂ ਜੀ ਇੰਨੀਆਂ ਨੌਕਰੀਆਂ ਦੇਤੀਆਂ, ਇੰਨੀਆਂ ਨੌਕਰੀਆਂ, ਕੁਛ ਨਹੀਂ ਦਿੱਤਾ। ਮੈਂ ਦੇਖਿਆ ਇੱਕ ਕੁੜੀ ਵਿਚਾਰੀ, ਉਹ ਇੰਨਾ, ਮੈਂ ਨਾ ਉਹ ਲਫ਼ਜ਼ ਜਦੋਂ ਮੈਂ ਦੇਖਿਆ ਨਾ, ਉਹ ਮੈਂ ਲਫ਼ਜ਼ ਬਿਆਨ ਨਹੀਂ ਕਰ ਸਕਦੀ ਕਿ ਸਾਡੀਆਂ ਚੁੰਨੀਆਂ ਲਾਹ ਤੀਆਂ। ਕਿੱਡੀ ਵੱਡੀ ਇਹ ਔਰਤ ਦੀ ਜਿਹੜੀ ਆ ਇਹ ਇੱਕ ਸੰਗ ਸ਼ਰਮ ਹੁੰਦੀ ਆ, ਔਰਤ ਆਪਣੇ ਸਿਰ 'ਤੇ ਲੈ ਕੇ ਰੱਖਦੀ ਆ, ਉਹਦਾ ਜਿਹੜਾ ਸਤਿਕਾਰ ਕੀਤਾ ਜਾਂਦਾ। ਪਰ ਜਦੋਂ ਇਹ ਐਵੇਂ ਖੁੱਲ੍ਹਮ ਖੁੱਲ੍ਹੇ ਸ਼ਰੇਆਮ ਇੱਕ ਔਰਤ ਦੀ ਚੁੰਨੀ ਲਹਿ ਜਾਂਦੀ ਤਾਂ ਸਾਡੇ ਪੰਜਾਬ ਵਾਸਤੇ, ਸਾਡੇ ਸਮਾਜ ਵਾਸਤੇ ਬਹੁਤ ਵੱਡੀ ਸ਼ਰਮ ਦੀ ਗੱਲ ਹੈ।
ਅਮਰਜੀਤ ਜੀ ਨੂੰ ਉਡੀਕ ਹੈ ਕਿ ਚੌਵੀ ਹਜ਼ਾਰ ਰੁਪਇਆ ਸਰਕਾਰ ਵੱਲ ਖੜਾ ਸ਼ਾਇਦ ਦੇ ਦੇ।
ਅੱਛਾ ਵੀ ਉਹਨਾਂ ਨੇ ਕੁਛ ਨਹੀਂ ਦੇਣਾ ਗਾ,
ਤਿੰਨ ਸੌ ਯੂਨਿਟ ਫ੍ਰੀ ਬਿਜਲੀ ਕਦੇ ਬਿੱਲ ਆਇਆ ਤੁਹਾਡਾ ਜਾਂ ਤੁਹਾਡੇ ਰਿਸ਼ਤੇਦਾਰ ਦਾ ਆਇਆ ਹੋਵੇ? ਕਿਉਂਕਿ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦਾ ਵੀ ਕਾਫੀ ਜ਼ਿਕਰ ਕੀਤਾ ਹੈ।
ਕਿਉਂਕਿ ਜਦੋਂ ਇੱਕ ਯੂਨਿਟ ਉੱਪਰ ਹੋ ਜਾਂਦੀ ਹੈ ਤਾਂ ਉਹ ਪੂਰਾ ਬਿੱਲ ਪੇ ਕਰਨਾ ਪੈਂਦਾ ਹੈ। ਔਰ ਨੌਕਰੀਆਂ ਤਾਂ ਇਹਨਾਂ ਨੇ ਮਜ਼ਾਕ ਹੀ ਬਣਾ ਕੇ ਰੱਖਤਾ। ਹੁਣ ਮੈਂ ਸਾਡੇ ਰਿਲੇਟਿਵ ਹਸਪੀਟਲ 'ਚ ਵੀ ਹੈਗੇ ਆ, ਉਹ ਕਹਿੰਦੇ ਕਿ ਜਿਹੜਾ ਧਾਗਾ ਹੈ ਨਾ, ਥਰੈਡ ਜਿਹਦੇ ਨਾਲ ਅਸੀਂ ਸਟਿਚ ਲਾਉਂਦੇ ਹਾਂ ਜਦੋਂ ਸਰਜਰੀ ਹੁੰਦੀ ਆ, ਈਵਨ ਕਿ ਉਹ ਵੀ ਹੈ ਨਹੀਂ। ਇੰਨੀ ਮਾੜੀ ਹਾਲਤ ਹੋ ਚੁੱਕੀ ਆ। ਔਰ ਜਿਹੜਾ ਅਸੀਂ ਫੋਕਸ ਕਰਨਾ ਹੈ, ਜਿਹੜੇ ਬਿਹਾਫ 'ਤੇ ਮੈਂ ਇਹ ਜਿਹੜੀ ਚੋਣ ਇਲੈਕਸ਼ਨ 'ਚ ਜਾਣਾ ਹੈ, ਲੋਕਾਂ ਨਾਲ ਮੈਂ ਗੱਲਬਾਤ ਕਰਨੀ, ਉਹਦੇ 'ਚ ਮੈਂ ਤਿੰਨ ਫੋਕਸ ਰੱਖੇ ਹੋਏ ਆ: ਐਜੂਕੇਸ਼ਨ, ਹੈਲਥ ਔਰ ਜੋਬ ਸੈਕਟਰ ਅਤੇ ਗੇਮਸ। ਚੌਥਾ ਮੈਂ ਗੇਮਸ ਰੱਖਿਆ ਕਿ ਮੈਂ ਔਰ ਮੇਰੇ ਹਸਬੈਂਡ ਅਸੀਂ ਇਹ ਗੇਮਾਂ, ਮੈਂ ਬਾਸਕਟਬਾਲ ਦੀ ਪਲੇਅਰ ਸੀ, ਮੇਰੇ ਹਸਬੈਂਡ ਕਬੱਡੀ ਪਲੇਅਰ ਸੀ। ਔਰ ਉੱਥੋਂ ਫਰੀਦਕੋਟ 'ਚੋਂ ਨਹਿਰੂ ਸਟੇਡੀਅਮ 'ਚੋਂ ਇੰਨੇ ਕੁ ਬੱਚੇ ਗੇਮਾਂ 'ਚ ਅੱਗੇ ਨਿਕਲੇ ਆ ਜਿਨ੍ਹਾਂ ਨੇ ਸਾਡੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ। ਔਰ ਮੈਂ ਚਾਹੁੰਦੀ ਹਾਂ ਕਿ ਇਹ ਚੀਜ਼ਾਂ ਚਾਰਾਂ 'ਤੇ ਮੈਂ ਫੋਕਸ ਕਰ ਲਿਆ ਨਾ, ਅਤੇ ਸਾਡੇ ਜਿਹੜੇ ਬੱਚੇ ਆ, ਨੌਜਵਾਨ ਪੀੜ੍ਹੀ ਆ, ਹੋ ਸਕਦਾ ਪਰਮਾਤਮਾ ਨੇ ਮੈਨੂੰ ਉਹਨਾਂ ਵਾਸਤੇ ਭੇਜਿਆ ਔਰ ਮੈਂ ਇਸ ਬਾਬਾ ਫਰੀਦ ਨਗਰੀ ਦੀ ਸੇਵਾ ਕਰਨੀ ਆ, ਕਿਉਂਕਿ ਮੈਂ ਉੱਥੇ ਪੜ੍ਹੀ ਹਾਂ, ਮੈਂ ਉੱਥੇ ਖੇਡੀ ਹਾਂ, ਮੈਂ ਉੱਥੇ ਜਿਹੜੀ ਮੇਰੀ ਟੀਚਰ ਦੀ ਟ੍ਰੇਨਿੰਗ ਸੀਗੀ ਉਹ ਵੀ ਮੈਂ ਉੱਥੋਂ ਹੀ ਲਈ ਸੀਗੀ। ਔਰ ਮੈਂ ਚਾਹੁੰਦੀ ਹਾਂ ਕਿ ਮੈਂ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਲੋਕ ਸਭਾ ਹਲਕਾ, ਜਿਹੜੀਆਂ ਵੀ ਉੱਥੇ ਪ੍ਰੋਬਲਮ, ਮੈਡੀਕਲ ਕਾਲਜ 'ਚ ਡਾਕਟਰ ਹੈ ਨਹੀਂ। ਜਦੋਂ ਮੈਂ ਸਕੂਲ ਜੁਆਇਨ ਕੀਤਾ ਸੀ ਉਦੋਂ ਬਹੁਤ ਟੀਚਰ ਹੁੰਦੇ ਸੀਗੇ। ਜਿਹੜੀ ਮੇਰੀ ਜਦੋਂ ਮੈਂ ਜੁਆਇਨ ਕੀਤਾ ਸੀ ਉਦੋਂ ਮੇਰੀ ਰੈਗੂਲਰ ਭਰਤੀ ਹੋਈ ਸੀ, ਔਰ ਉਸ ਤੋਂ ਬਾਅਦ ਕੋਈ ਰੈਗੂਲਰ ਭਰਤੀ ਨਹੀਂ।
ਪਰ ਉਸ ਤੋਂ ਬਾਅਦ ਪੰਜ ਸਾਲ ਤੱਕ ਕਾਂਗਰਸ ਦੀ ਵੀ ਸਰਕਾਰ ਰਹੀ ਹੈਗੀ, ਕਿ ਕਾਂਗਰਸ ਨੇ ਕੁਝ ਨਹੀਂ ਕੀਤਾ ਸਤਾਰਾਂ ਤੋਂ ਲੈ ਕੇ ਬਾਈ ਤੱਕ, ਕੈਪਟਨ ਸਾਹਿਬ, ਚੰਨੀ ਸਾਹਿਬ।
ਉਹਨਾਂ ਨੇ ਕੀਤੀਆਂ, ਉਹਨਾਂ ਨੇ ਵੀ ਕੀਤੀਆਂ, ਉਹਨਾਂ ਨੇ ਕੀਤੀਆਂ, ਪਰ ਓਨੀਆਂ ਨਹੀਂ ਜ਼ਿਆਦਾ ਹੋਈਆਂ ਜਿੰਨੀਆਂ ਮਤਲਬ ਕਿ ਹੋਣੀਆਂ ਚਾਹੀਦੀਆਂ ਸੀ। ਇਹਨਾਂ ਨੇ ਤਾਂ ਜਮਾਂ ਹੀ ਇੱਕਦਮ ਪੱਤਾ ਸਾਫ਼ ਕਰਤਾ।
ਪਰ ਤੁਸੀਂ ਚਾਰ ਇਸ਼ੂ ਦਾ ਜ਼ਿਕਰ ਕੀਤਾ। ਪਹਿਲਾਂ ਤੁਸੀਂ ਐਜੂਕੇਸ਼ਨ ਦਾ ਜ਼ਿਕਰ ਕੀਤਾ, ਸਕੂਲ ਆਫ ਐਮੀਨੈਂਸ ਦਾ ਜ਼ਿਕਰ ਆਮ ਆਦਮੀ ਪਾਰਟੀ ਕਰਦੀ ਹੈ, ਸਕੂਲ ਆਫ ਹੈਪੀਨੈਸ ਦਾ ਜ਼ਿਕਰ ਕਰਦੀ ਹੈ, ਕੱਚੇ ਟੀਚਰ ਤੇਰਾਂ ਹਜ਼ਾਰ ਪੱਕੇ ਕਰਨ ਦਾ ਜ਼ਿਕਰ ਕਰਦੀ ਹੈ।
ਜੀ
ਤੁਸੀਂ ਦੂਸਰਾ ਜ਼ਿਕਰ ਕੀਤਾ ਹੈਲਥ ਦਾ, ਮੁਹੱਲਾ ਕਲੀਨਿਕਾਂ ਦਾ ਜ਼ਿਕਰ ਕੀਤਾ ਗਿਆ, ਆਮ ਆਦਮੀ ਕਲੀਨਿਕ ਉਸ ਨੂੰ ਨਾਮ ਦਿੱਤਾ ਪੰਜਾਬ ਦੇ ਵਿੱਚ। ਜੌਬ ਦੀ ਤੁਸੀਂ ਗੱਲ ਕੀਤੀ, ਲਗਭਗ ਕਹਿੰਦੇ ਅਸੀਂ ਚਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਚੁੱਕੇ ਹਾਂ। ਖੇਡਾਂ ਦਾ ਤੁਸੀਂ ਜ਼ਿਕਰ ਕੀਤਾ, ਖੇਡਾਂ ਨੂੰ ਕਹਿੰਦੇ ਖੇਡਾਂ ਵਤਨ ਪੰਜਾਬ ਦੀਆਂ ਦੇ ਦੋ ਸੀਜ਼ਨ ਕਰਵਾ ਚੁੱਕੇ ਹਾਂ।
ਜੀ
ਕੋਚ ਦੀ ਤਨਖਾਹ ਵਧਾਉਣ ਦਾ ਕੰਮ ਕੀਤਾ। ਲੱਗਦਾ ਨਹੀਂ ਕਿ ਇਹ ਟੌਪਿਕ ਤਾਂ ਆਮ ਆਦਮੀ ਪਾਰਟੀ ਆਲਰੇਡੀ ਕਹਿ ਰਹੀ ਹੈ ਕਿ ਮੈਂ ਅਸੀਂ ਬਹੁਤ ਕੰਮ ਕਰ ਰਹੇ ਹਾਂ?
ਕੁਛ ਨਹੀਂ ਹੋਇਆ, ਬਿਲਕੁਲ ਵੀ ਕੁਛ ਨਹੀਂ। ਆ ਮੁਹੱਲਾ ਕਲੀਨਿਕ, ਉਹ ਡਿਸਪੈਂਸਰੀਆਂ ਸੀ ਪਿੰਡਾਂ 'ਚ, ਉਹਨਾਂ ਨੂੰ ਪੋਚਾ ਪੂਚੀ ਕਰਕੇ ਉੱਥੇ। ਉਦੋਂ ਪਹਿਲਾਂ ਤਾਂ ਅਸੀਂ ਬਹੁਤ ਕੰਮ ਕਰਿਆ ਸੀਗਾ। ਦਵਾਈਆਂ, ਮੈਂ ਚੇਅਰਪਰਸਨ ਸੀ, ਮੈਂ ਦਵਾਈਆਂ ਅਵੇਲੇਬਲ ਕਰਾਈਆਂ ਸੀ, ਡਾਕਟਰ ਬੈਠਣ ਲੱਗ ਗਏ ਸੀ, ਮੈਂ ਚੈੱਕ ਕਰਦੀ ਹੁੰਦੀ ਸੀ। ਔਰ ਇਹਨਾਂ ਨੇ ਕੁਛ ਵੀ ਨਹੀਂ ਕੀਤਾ। ਕੋਈ ਵਧੀਆ ਚੱਲ, ਬਹੁਤ ਵਧੀਆ ਕੰਮ ਚੱਲਦਾ ਸੀ। ਜਦੋਂ ਦੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਇੰਨੀ ਕੁ ਮਾੜੀ ਹੋ ਚੁੱਕੀ ਹੈ, ਦਿਨ ਦਿਹਾੜੇ ਕਤਲ ਹੋ ਰਹੇ ਆ। ਔਰ ਜਿਹੜੀ ਸਾਡੀ ਮੋਦੀ ਸਰਕਾਰ ਹੈ, ਉਹਨਾਂ ਨੇ ਤਾਂ ਜਮਾਂ ਹੀ ਕਿਸਾਨਾਂ ਨੂੰ ਦੇਖੋ, ਤੇਰ੍ਹਾਂ ਮਹੀਨੇ ਉੱਥੇ ਸੱਤ ਸੌ ਕਿਸਾਨ ਹੈ ਜਿਹੜਾ ਉਹ ਸ਼ਹੀਦ ਹੋਇਆ, ਕੋਈ ਉਹਨਾਂ ਦੀ ਸੁਣਵਾਈ ਨਹੀਂ, ਕੁਛ ਨਹੀਂ। ਜਿਹੜੇ ਉੱਥੋਂ ਦੇ ਮੰਤਰੀ ਸੀ, ਉਹਨਾਂ ਦੇ ਬੱਚੇ ਉੱਥੇ ਬੈਠੇ ਗਰੀਬਾਂ 'ਤੇ, ਕਿਸਾਨਾਂ 'ਤੇ ਗੱਡੀਆਂ ਚੜ੍ਹਾ ਕੇ ਮਾਰ, ਕੋਈ ਸੁਣਵਾਈ ਨਹੀਂ ਹੋਈ। ਕਿੱਡਾ ਉਹਨਾਂ ਨੇ, ਸਾਡੇ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਜਿਹੜਾ ਲੋਕਤੰਤਰ ਦਾ ਹੱਕ ਦਿੱਤਾ, ਵੋਟ ਪਾਉਣ ਦਾ ਹੱਕ ਦਿੱਤਾ, ਮੋਦੀ ਸਾਹਿਬ ਨੇ ਉਹ ਵੀ ਖੋਹ ਲੈਣਾ, ਸਾਡਾ ਪੰਜਾਬ ਬਿਲਕੁਲ ਖਤਮ ਹੋ ਜਾਣਾ।
ਅਮਰਜੀਤ ਜੀ,
ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਸੋਚ ਸਮਝ ਕੇ, ਜਿਹੜੀ ਕਾਂਗਰਸ ਪਾਰਟੀ ਹੈ ਸਾਡੀ, ਇਹਨੇ ਗਰੀਬਾਂ ਦੀ ਵੀ ਮਦਦ ਕੀਤੀ, ਹਰ ਵਰਗ ਦੀ ਮਦਦ ਕੀਤੀ ਹੈ, ਹਰ ਵਰਗ ਬਾਰੇ ਸੋਚਦੀ ਹੈ। ਮੈਂ ਚਾਹੁੰਦੀ ਹਾਂ ਵੀ ਲੋਕ ਥੋੜ੍ਹਾ ਜਿਹਾ ਇਸ ਬਾਰੇ ਸੋਚਣ। ਝਾੜੂ ਨਾਲ ਲਿਆ ਕੇ ਦੇਖ ਹੀ ਲਿਆ ਉਹਨਾਂ ਨੇ ਕੀ ਨਤੀਜਾ ਨਿਕਲਿਆ ਵਾ।
ਲੋਕਾਂ ਨੇ ਪਹਿਲਾਂ ਮੁਹੰਮਦ ਸਦੀਕ ਨੂੰ ਵੀ ਦੇਖਿਆ, ਪੰਜ ਸਾਲ ਉਹਨਾਂ ਨੂੰ ਇਸ ਜਗ੍ਹਾ ਤੋਂ ਲੋਕ ਸਭਾ ਦੇ ਵਿੱਚ ਭੇਜਿਆ, ਟਿਕਟ ਉਹਨਾਂ ਦੀ ਕੱਟ ਕੇ ਤੁਹਾਨੂੰ ਟਿਕਟ ਦਿੱਤੀ ਗਈ ਹੈ। ਕਾਰਨ ਤੁਹਾਨੂੰ ਕੀ ਲੱਗਦਾ ਸਦੀਕ ਸਾਹਿਬ ਦੀ ਟਿਕਟ ਕੱਟਣ ਦਾ ਔਰ ਤੁਹਾਨੂੰ ਟਿਕਟ ਮਿਲਣ ਦਾ?
ਇਹ ਤਾਂ ਹੁਣ ਹਾਈ ਕਮਾਂਡ ਹੀ ਦੱਸ ਸਕਦੀ, ਮੈਨੂੰ ਤਾਂ ਕੁਛ ਨਹੀਂ ਪਤਾ ਗਾ।
ਨਹੀਂ, ਕੋਈ ਨਾ ਕੋਈ ਤਾਂ ਕਮੀ ਜ਼ਰੂਰ ਸਦੀਕ ਸਾਹਿਬ 'ਚ ਵੀ ਰਹੀ ਹੋਊਗੀ, ਨਹੀਂ ਤਾਂ ਬੰਦਾ ਰਿਪੀਟ ਵੀ ਕਰ ਦਿੰਦੇ ਐਮਪੀ ਨੂੰ।
ਕਈ ਵਾਰੀ ਨਹੀਂ ਵੀ ਕਰਦੀ ਪਾਰਟੀ ਰਿਪੀਟ, ਪਰ ਉਹ ਉਹ ਵਧੀਆ ਵਿਚਰਦੇ ਰਹੇ ਆ, ਬੜੇ ਵਧੀਆ ਕਲਾਕਾਰ ਆ ਉਹ, ਔਰ ਜਿੰਨਾ ਉਹਨਾਂ ਦਾ ਕੰਮ ਸੀ ਉਹ ਕਰਦੇ ਵੀ ਰਹੇ ਆ। ਮੈਂ ਲੰਘੀ ਸੀ ਪਰਸ ਭਦੌੜ ਗਏ ਸੀ ਅਸੀਂ, ਉਹਨਾਂ ਦੇ ਨਾਮ ਵਾਲਾ ਬੈਂਚ ਪਿਆ ਸੀਗਾ, ਉਹਨਾਂ ਦਾ ਨਾਮ ਲਿਖਿਆ ਹੋਇਆ ਸੀਗਾ। ਕੀਤੇ ਆ ਕੰਮ ਤਾਂ ਕੀਤੇ ਆ ਉਹਨਾਂ ਨੇ। ਇਹ ਤਾਂ ਹਾਈ ਕਮਾਂਡ ਦਾ ਫੈਸਲਾ ਜੀ ਕਿਹਨੂੰ ਟਿਕਟ ਦੇਣੀ।
ਤੁਹਾਡੇ ਇਲਾਕੇ 'ਚ ਤੁਹਾਡੇ ਤੁਹਾਡੇ ਇਲਾਕੇ 'ਚ ਸਦੀਕ ਸਾਹਿਬ ਨੇ ਕਿਹੜੇ ਕੰਮ ਕੀਤੇ ਜਿਹੜੇ ਲੋਕਾਂ ਨੂੰ ਜਾ ਕੇ ਦੱਸੋਗੇ ਕਿ ਸਦੀਕ ਸਾਹਿਬ ਨੇ ਆਹ ਕੰਮ ਕੀਤੇ ਸੀਗੇ, ਤੁਸੀਂ ਪਿਛਲੀ ਵਾਰ ਕਾਂਗਰਸ ਨੂੰ ਵੋਟਾਂ ਪਾ ਕੇ ਜਿਤਾਇਆ ਸੀ?
ਲੱਭ ਲੂੰਗੀ, ਕੋਈ ਨਾ ਕੋਈ ਤਾਂ ਕੀਤਾ ਹੀ ਆ।
ਯਾਦ ਨਹੀਂ ਹੈ ਕੋਈ?
ਨਹੀਂ, ਮੈਂ ਐਕਚੁਅਲੀ ਬਾਹਲਾ ਧਿਆਨ ਨਹੀਂ ਸੀ ਦਿੰਦੀ ਗੀ ਲੋਕ ਸਭਾ ਵੱਲ ਪਹਿਲਾਂ, ਬਟ ਹੁਣ ਮੈਂ ਥੋੜ੍ਹਾ ਲੋਕਾਂ 'ਚ ਜਾਊਂਗੀ ਔਰ ਵਿਚਰਦੀ ਹਾਂ, ਫਿਰ ਥੋੜ੍ਹਾ ਥੋੜ੍ਹਾ ਮੈਂ ਵੇਖਦੀ ਹਾਂ।
ਦੇਖੋ, ਪਾਰਟੀ ਪਾਰਟੀਬਾਜੀ ਤੋਂ
ਕੰਮ ਤਾਂ ਉਹਨਾਂ ਨੇ ਕੀਤੇ ਆ, ਜਿਹੜਾ ਫੰਡ ਆਉਂਦਾ ਸੀ ਉਹ ਤਾਂ ਐਮ ਪੀ ਨੇ ਫੰਡ ਹੀ ਦੇਣਾ ਹੁੰਦਾ।
ਪਾਰਟੀਬਾਜੀ ਤੋਂ ਉੱਪਰ ਉੱਠ ਕੇ ਲੱਗਦਾ ਕਿ ਕੋਈ ਕਮੀ ਤਾਂ ਜ਼ਰੂਰ ਰਹੀ ਹੋਵੇਗੀ ਜਿਹੜੀ ਟਿਕਟ ਕੱਟੀ ਗਈ ਹੈ।
ਨਹੀਂ, ਟਿਕਟ ਕੱਟੇ ਜਾਣ ਦਾ ਕੋਈ ਕਾਰਨ ਤਾਂ ਹੈ ਨਹੀਂਗਾ, ਇਹ ਤਾਂ ਹਾਈ ਕਮਾਂਡ ਦਾ ਫੈਸਲਾ ਹੈ।
ਗੱਲ ਹੋਈ ਸਦੀਕ ਸਾਹਿਬ ਨਾਲ ਟਿਕਟ, ਉਹਨਾਂ ਦੀ ਟਿਕਟ ਕੱਟਣ ਤੋਂ ਬਾਅਦ ਕੀ ਕਿਹਾ ਉਹਨਾਂ ਨੇ?
ਹਾਂਜੀ ਹਾਂਜੀ, ਉਹ ਕਹਿੰਦੇ ਵੀ ਤੂੰ ਸਾਡੀ ਬੇਟੀ ਆ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ, ਜਿੱਥੇ ਵੀ ਤੁਸੀਂ ਜਾਓਗੇ ਮੈਨੂੰ ਮੈਂ ਉੱਥੇ ਤੁਹਾਡੇ ਨਾਲ ਚੱਲੂੰਗਾ। ਔਰ ਉਹਨਾਂ ਦਾ ਆਪ ਆਪ ਸਪੈਸ਼ਲੀ ਨਾਲੇ ਉਹਨਾਂ ਨੇ ਮੈਨੂੰ ਕੰਗ੍ਰੈਚੁਲੇਸ਼ਨ ਕੀਤਾ, ਨਾਲੇ ਮੈਨੂੰ ਕਾਲ ਕੀਤੀ ਔਰ ਕਹਿੰਦੇ ਕੋਈ ਗੱਲ ਨਹੀਂ ਬੇਟਾ, ਨੋ ਪ੍ਰੋਬਲਮ, ਮੈਂ ਹੈਪੀ ਹਾਂ।
ਸਦੀਕ ਸਾਹਿਬ ਆਉਣਗੇ ਪ੍ਰਚਾਰ ਲਈ?
ਹਾਂਜੀ, ਜ਼ਰੂਰ ਆਉਣਗੇ। ਉਹ ਤਾਂ ਬੜੇ ਵਧੀਆ ਸਟੇਜ ਕਰਦੇ ਆ, ਉਹਨਾਂ ਨੂੰ ਤਾਂ ਜ਼ਿਆਦਾ ਨੌਲੇਜ, ਕਿਉਂਕਿ ਜਿਹੜਾ ਕਲਾਕਾਰ ਹੁੰਦਾ ਉਸ ਉਹਨੂੰ ਤਾਂ ਪਰਮਾਤਮਾ ਨੇ ਗੁਣ ਦਿੱਤਾ ਹੁੰਦਾ।
ਮੁਕਾਬਲਾ
ਜਿਵੇਂ ਕਰਮਜੀਤ ਅਨਮੋਲ, ਮੈਂ ਹੈਗੀ ਆ ਪੋਲੀਟੀਕਲ, ਮੈਂ ਉਵੇਂ ਦੀਆਂ ਚੀਜ਼ਾਂ ਰੱਖਣੀਆਂ, ਉਹਨਾਂ ਨੇ ਹਾਸੇ ਮਜ਼ਾਕ 'ਚ ਲੋਕਾਂ ਨੂੰ
ਤੁਸੀਂ ਗੱਲ
ਨਾਟਕੀ ਚੀਜ਼ਾਂ ਕਰਕੇ ਉਹਨਾਂ ਨੇ ਲੋਕਾਂ ਨੂੰ ਦੱਸਣਾ।
ਤੁਸੀਂ ਗੱਲ ਕੀਤੀ ਗੁਣੀ ਬੰਦਿਆਂ ਦੀ, ਦੋ ਗੁਣੀ ਬੰਦੇ ਤੁਹਾਡੇ ਮੁਕਾਬਲੇ 'ਚ ਵੀ ਖੜੇ ਨੇ, ਹੰਸਰਾਜ ਹੰਸ ਜੀ ਨੇ ਔਰ ਦੂਸਰੇ ਪਾਸੇ ਕਰਮਜੀਤ ਅਨਮੋਲ ਨੇ।
ਜੀ ਜੀ,
ਕਿਹੜੇ ਕਿਹੜੇ ਗੁਣ ਉਹਨਾਂ 'ਚ ਲੱਗਦੇ ਆ?
ਉਹਨਾਂ 'ਚ ਉਹ ਸਟੇਜ ਕਲਾਕਾਰ ਹੈ, ਉਹਨਾਂ ਦੀਆਂ ਫਿਲਮਾਂ ਸਾਈਨ ਕੀਤੀਆਂ ਹੋਈਆਂ, ਇਹ ਉਹਨਾਂ ਦਾ ਗਾਉਣਾ ਜਿਹੜਾ ਰੱਬ ਪਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਹੋਇਆ। ਮੈਨੂੰ ਪਰਮਾਤਮਾ ਨੇ ਗੁਣ ਦਿੱਤਾ ਵੀ ਤੁਸੀਂ ਲੋਕਾਂ 'ਚ ਜਾ ਕੇ ਵਿਚਰੋ, ਸੇਵਾ ਕਰੋ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੋ। ਮੈਂ ਆਪਦਾ ਕੰਮ ਕਰੂੰਗੀ, ਉਹ ਆਪਦਾ ਕਰਨਗੇ।
ਲੱਗਦਾ ਨਹੀਂ ਕਿ ਲੋਕ ਉਹਨਾਂ ਵੱਲ ਵੀ ਜਾ ਸਕਦੇ ਹੈ ਕਿ ਫਰੀਦਕੋਟ ਦੇ ਉਹਨਾਂ ਵੱਲ ਕਿਉਂ ਨਾ ਜਾਣ, ਤੁਹਾਡੇ ਵੱਲ ਹੀ ਕਿਉਂ ਜਾਣ? ਕਿਉਂਕਿ ਮੁਕਾਬਲੇ ਦੇ ਵਿੱਚ ਜੇ ਮੈਂ ਦੇਖਾਂ ਤਾਂ ਇੱਕ ਪਾਸੇ ਸੱਤਾ ਧਿਰ ਦਾ ਵਿਅਕਤੀ ਹੋਵੇ, ਭਗਵੰਤ ਮਾਨ ਸਾਹਿਬ ਦਾ ਖਾਸ ਦੋਸਤ ਹੋਵੇ, ਦੂਸਰੇ ਪਾਸੇ ਪਦਮ ਸ਼੍ਰੀ ਕਲਾਕਾਰ ਹੰਸਰਾਜ ਹੰਸ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਵੱਡੀ ਲੀਡ ਨਾਲ ਜਿੱਤੇ।
ਆਈ ਨੋ, ਹੁਣ ਤਾਂ ਲੋਕਾਂ ਨੇ ਦੱਸਣਾ ਵਾ।
ਤੁਸੀਂ ਇੱਕ ਵੋਟਰ ਦੇ ਤੌਰ ਤੇ ਕੀ ਸੋਚ ਰਹੇ ਹੋ,
ਮੈਂ ਤਾਂ ਇਹ ਸੋਚਦੀ ਵੀ ਲੋਕਾਂ ਨੂੰ ਹੁਣ ਪਤਾ ਲੱਗ ਗਿਆ, ਹੁਣ ਲੋਕ ਲਾਈਕ ਦੇਖਣਗੇ ਵੀ ਸਾਨੂੰ ਕਿਹੜਾ ਬੰਦਾ ਸਾਡੇ ਵਿੱਚ ਰਹਿ ਸਕਦਾ, ਕਿਉਂਕਿ ਉਹ ਤਾਂ ਕਲਾਕਾਰ ਹੈ, ਉਹਨਾਂ ਨੇ ਤਾਂ ਲੈ ਕੇ ਆਪਦੀਆਂ ਜਿੱਦੇ ਉਹ ਖਤਮ ਹੋ ਗਿਆ ਇਲੈਕਸ਼ਨ ਉਹਨਾਂ ਨੇ ਚਲੇ ਜਾਣਾ। ਉਹਨਾਂ ਦੀਆਂ ਤਾਂ ਆਲਰੇਡੀ ਕਰਮਜੀਤ ਅਨਮੋਲ ਦੀ ਤਾਂ ਚਾਰ ਫਿਲਮਾਂ ਉਹਨਾਂ ਨੇ ਸਾਈਨ ਕੀਤੀਆਂ, I I think Australia 'ਚ ਉਹਨਾਂ ਦੀ ਟਿਕਟ ਵੀ ਓਕੇ ਹੋਈ ਹੋਈ ਆ, ਉਹਨਾਂ ਨੇ ਤਾਂ ਚੜ੍ਹ ਜਾਣਾ। ਉਹਨਾਂ ਦਾ ਮੈਨੂੰ ਲੱਗਦਾ ਰਿਜ਼ਲਟ ਵੀ ਪਿੱਛੇ ਭੇਜਣਾ ਪੈਣਾ।
ਕੀ ਲੱਗਦਾ ਰਿਜ਼ਲਟ?
ਇਹ ਤਾਂ ਉਸ ਦਿਨ ਹੀ ਫੈਸਲਾ ਹੋਣਾ, ਤਾਂ ਲੋਕਾਂ ਨੇ ਕਰ ਦੇਣਾ ਜੀ।
ਖਾਸ ਤੌਰ ਤੇ ਦੋ ਜ਼ਿਲ੍ਹੇ, ਫਰੀਦਕੋਟ ਹੋ ਗਿਆ ਨਾਲ ਮੋਗਾ ਹੋ ਗਿਆ, ਮੇਜਰ ਏਰੀਆ ਇਹਨਾਂ ਜ਼ਿਲ੍ਹਿਆਂ ਦਾ ਹੁੰਦਾ।
ਜੀ
ਇੱਕ ਜਿਹੜਾ ਕਹਿ ਲਈਏ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਵੀ ਤੁਹਾਡੇ 'ਚ ਪੈਂਦਾ, ਬਠਿੰਡਾ ਜ਼ਿਲ੍ਹੇ ਦਾ।
ਹਾਂਜੀ, ਰਾਮਪੁਰਾ ਫੂਲ ਗਿੱਦੜਬਾਹਾ
ਤਿੰਨੋਂ ਤਿੰਨੋਂ ਜ਼ਿਲ੍ਹਿਆਂ ਨੂੰ ਜੇ ਮੈਂ ਮਿਲਾ ਲਵਾਂ, ਮੁਕਤਸਰ ਸਾਹਿਬ ਵੀ, ਮੁਕਤਸਰ ਸਾਹਿਬ ਦਾ ਜ਼ਿਲ੍ਹਾ ਜਿਹੜਾ ਹੈਗਾ ਗਾ ਵਿਧਾਨ ਸਭਾ ਗਿੱਦੜਬਾਹਾ, ਉਹ ਵੀ ਤੁਹਾਡੇ 'ਚ ਹੈ।
ਜੀ, ਗਿੱਦੜ
ਚਾਰ ਜ਼ਿਲ੍ਹਿਆਂ ਦੇ ਏਰੀਏ ਤੁਹਾਡੇ 'ਚ ਆ ਰਹੇ ਨੇਗੇ, ਤਾਂ ਚਾਰ ਜ਼ਿਲ੍ਹਿਆਂ ਦੇ ਏਰੀਏ ਦੇ ਵਿੱਚ ਅਲੱਗ-ਅਲੱਗ ਏਰੀਏ ਦਾ ਅਲੱਗ-ਅਲੱਗ ਵਿਕਾਸ ਹੋਣ ਵਾਲਾ ਹੈਗਾ।
ਜੀ।
ਕਿਹੜੀਆਂ-ਕਿਹੜੀਆਂ ਚੀਜ਼ਾਂ ਹਾਲੇ ਤੱਕ ਲੱਗ ਰਹੀਆਂ ਨੇ ਜਿਹੜੀਆਂ ਫਰੀਦਕੋਟ ਲੋਕ ਸਭਾ ਏਰੀਆ ਦੇ ਵਿੱਚ ਹੋਣੀਆਂ ਬਾਕੀ ਨੇ, ਔਰ ਜੇਕਰ ਲੋਕ ਤੁਹਾਨੂੰ ਸੱਤਾ ਦਿੰਦੇ ਨੇ ਤਾਂ ਤੁਸੀਂ ਉਹ ਚੀਜ਼ਾਂ ਕਰੋਗੇ?
ਮੈਂ ਇੰਡਸਟਰੀ ਜਿਹੜਾ ਸਾਡਾ ਮੇਨ ਮੋਟਿਵ ਹੈ ਵੀ ਫਰੀਦਕੋਟ 'ਚ ਅਸੀਂ ਇੰਡਸਟਰੀ ਲੈ ਕੇ ਆਈਏ ਤਾਂ ਜੋ ਲੋਕਾਂ ਨੂੰ ਕੰਮ ਮਿਲ ਸਕੇ, ਲੋਕ ਆਪਣੀ ਰੋਟੀ ਰੋਜੀ ਕਮਾ ਕਮਾ ਕੇ ਖਾ ਸਕਣ। ਇੰਡਸਟਰੀ, ਐਜੂਕੇਸ਼ਨ, ਐਜੂਕੇਸ਼ਨ 'ਤੇ ਜੋ ਕਿਉਂਕਿ ਸਾਡੀ ਫੈਮਿਲੀ 'ਚ ਅਸੀਂ ਸੱਤ ਅੱਠ ਜਣੇ ਐਜੂਕੇਸ਼ਨ ਡਿਪਾਰਟਮੈਂਟ 'ਚ ਹਾਂ ਔਰ ਸਾਡਾ ਜਿਹੜਾ ਡਾਕਟਰ ਵੀ ਹੈ, ਸਾਡੇ ਬੱਚੇ ਮੈਡੀਕਲ ਕਾਲਜ 'ਚ, ਜਦੋਂ ਉਹ ਦੱਸਦੇ ਆ ਵੀ ਕੁਛ ਨਹੀਂ ਉੱਥੇ, ਕੋਈ ਸਹੂਲਤ ਨਹੀਂ ਹੈਗੀ, ਉਦੋਂ ਮਨ ਬੜਾ ਦੁਖੀ ਹੁੰਦਾ ਵੀ ਸਾਡੇ ਇੰਨੇ ਇੰਨੇ ਬ ਪੜ੍ਹੇ ਆ ਬੱਚੇ, ਜੇ ਉੱਥੇ ਇਹ ਲੋਕਾਂ ਦੀ ਸੇਵਾ ਹੀ ਨਹੀਂ ਚੰਗੇ ਤਰੀਕੇ ਨਾਲ ਕਰ ਸਕਦੇ ਤਾਂ ਕੀ ਫਾਇਦਾ।
ਬਿਲਕੁਲ
ਇਹ ਚੀਜ਼ਾਂ ਤਾਂ ਸਰਕਾਰਾਂ ਨੇ ਕਰਨੀਆਂ ਹੁੰਦੀਆਂ ਨੇ।
ਬਿਲਕੁਲ ਲੱਗਦਾ ਕਿ ਇਹ ਚੀਜ਼ਾਂ ਕਰਨ ਦੇ ਵਿੱਚ ਕਾਮਯਾਬ ਹੋ ਪਾਉਂਗੇ, ਕਿਉਂਕਿ ਏਰੀਆ ਬਹੁਤ ਵੱਡਾ ਹੈ, ਅਲੱਗ-ਅਲੱਗ ਏਰੀਆ ਦੀ ਡਿਮਾਂਡ ਨੇ। ਫਰੀਦਕੋਟ ਦੇ ਵਿੱਚ ਖਾਸ ਤੌਰ 'ਤੇ ਦੇਖਦੇ ਹਾਂ ਤਾਂ ਕੋਈ ਸੂਫੀਜ਼ਮ ਦੇ ਨਾਲ ਜੁੜੀ ਹੋਈ ਚੀਜ਼ ਨਹੀਂ, ਹਾਲਾਂਕਿ ਬਾਬਾ ਫਰੀਦ ਜੀ ਦੀ ਉਹ ਧਰਤੀ ਹੈ।
ਧਰਤੀ।
ਮੋਗਾ ਜ਼ਿਲ੍ਹੇ ਦਾ ਦੇਖਦੇ ਹੋ, ਪੰਜਾਬ ਦਾ ਸੈਂਟਰ ਆ ਜਾਂਦਾ, ਪਰ ਕੋਈ ਖਾਸ ਇੰਡਸਟਰੀ ਇਸ ਸੈਂਟਰ ਪੁਆਇੰਟ 'ਤੇ ਵੀ ਨਜ਼ਰ ਨਹੀਂ ਆਉਂਦੀ।
I will try.
ਦੂਸਰੀ ਚੀਜ਼ ਖਾਸ ਤੌਰ 'ਤੇ ਜਦੋਂ ਦੇਖਦੇ ਹਾਂ ਮੁਕਾਬਲਾ ਫਰੀਦਕੋਟ ਦਾ ਅਸੀਂ ਦੇਖਿਆ, ਪੱਲੜਾ ਭਾਰੀ ਕਿਸਾਨੀ ਅੰਦੋਲਨ ਕਰਕੇ ਵੀ ਬਹੁਤ ਜ਼ਿਆਦਾ ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹੈਗਾ। ਹੰਸਰਾਜ ਹੰਸ ਨੂੰ ਲੈ ਕੇ ਕੀ ਲੱਗਦਾ ਜਿਹੜੇ ਕਿਸਾਨੀ ਵਿਰੋਧ ਹੋ ਰਿਹਾ? ਦੂਸਰੇ ਪਾਸੇ ਕਾਂਗਰਸ ਪਾਰਟੀ ਆਪਣੇ ਮੈਨੀਫੈਸਟੋ ਦੇ ਵਿੱਚ ਗਰੰਟੀਆਂ ਦੇ ਰਹੀ ਹੈ ਕਿ ਜੀ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਉਸ ਨੂੰ ਲਾਗੂ ਕਰ ਦਿੱਤਾ ਜਾਏਗਾ, ਸਿਫਾਰਸ਼ਾਂ ਮੰਨ ਲਈਆਂ ਜਾਣਗੀਆਂ। ਹੈ ਪੋਸੀਬਿਲਿਟੀ?
ਮਨਾਵਾਂਗੇ ਜੀ, ਮਨਾਵਾਂਗੇ, ਲੋਕ ਸਭਾ 'ਚ ਜਾ ਕੇ ਮਨਾਵਾਂਗੇ, ਪਲਾਨ ਕਰਾਂਗੇ ਨਾ।
ਪਲਾਨ ਕੀ ਹੈ?
ਹਾਲੇ ਤਾਂ ਪਹਿਲਾਂ ਰਿਜ਼ਲਟ ਦੇਖਦੇ ਹਾਂ, ਵਾਹਿਗੁਰੂ ਦੀ ਕਿਰਪਾ ਹੋਈ ਤਾਂ ਜ਼ਰੂਰ ਲੋਕ ਸਭਾ 'ਚ ਲੋਕਾਂ ਦੀ ਆਵਾਜ਼ ਬਣ ਕੇ ਜਾਵਾਂਗੇ, ਕਿਉਂਕਿ ਲੋਕਾਂ ਦੇ ਕਾਰਨ ਹੀ ਇਹ ਅੱਜ ਜਿਹੜੀ ਮੈਨੂੰ ਲੋਕ ਸਭਾ ਦੀ ਫਰੀਦਕੋਟ ਦੀ ਟਿਕਟ ਮਿਲੀ ਹੈ, ਇਹ ਲੋਕਾਂ ਦੇ ਕਾਰਨ ਹੀ ਮਿਲੀ ਹੈ। ਲੋਕਾਂ ਨੇ।
ਪੰਜਾਬ ਪੰਜਾਬੀ 'ਚ ਨਾ ਇੱਕ ਕਹਾਵਤ ਹੈ, ਕਹਿੰਦੇ ਇੱਕ ਅਨਾਰ ਸੌ ਬਿਮਾਰ। ਟਿਕਟ ਫਰੀਦਕੋਟ ਦੀ ਇੱਕ ਸੀ, ਲੈਣ ਵਾਲੇ ਕਾਫੀ ਸੀ। ਨਾਰਾਜ਼ਗੀ ਵੀ ਸਾਹਮਣੇ ਆਉਣ ਲੱਗੀ ਹੈ ਫਰੀਦਕੋਟ ਤੋਂ ਪਰਮਿੰਦਰ ਜੀ ਨੇ, ਉਹਨਾਂ ਨੇ ਨਾਰਾਜ਼ਗੀ ਜਤਾਤੀ, ਕਹਿੰਦੇ ਜੀ ਕਾਂਗਰਸ ਦਾ ਤਾਂ ਅਕਾਲੀਕਰਨ ਕੀਤਾ ਜਾ ਰਿਹਾ ਹੈਗਾ, ਅਕਾਲੀ ਦਲ ਚੋਂ ਆਏ ਹੋਏ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ, ਜਿਹੜੇ ਦੋ ਹਜ਼ਾਰ ਬਾਈ ਚ ਇਲੈਕਸ਼ਨ ਹਾਰ ਚੁੱਕੇ ਹੈ ਪੈਂਤੀ ਪੈਂਤੀ ਹਜ਼ਾਰ ਦੀ ਲੀਡ ਤੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ, ਪਾਰਟੀ ਵਰਕਰ ਦੀ ਨਹੀਂ ਸੁਣੀ ਜਾ ਰਹੀ ਜਿਹੜੇ ਪੱਚੀ ਸਾਲਾਂ ਤੋਂ ਇਲੈਕਸ਼ਨ ਲੜ ਰਹੇ ਹੈ।
ਨਹੀਂ, ਇਹ ਪਰਮਿੰਦਰ ਕੇ ਵੀ ਗਏ ਸੀ ਅਕਾਲੀ ਦਲ 'ਚ, ਇਹ ਵੀ ਰਹਿ ਕੇ ਆਏ ਆ, ਇਹ ਵੀ ਟਿਕਟ ਲੈਣ ਗਏ ਸੀ, ਬਟ ਫਿਰ ਜਦੋਂ ਮਿਲੀ ਨਹੀਂ ਫਿਰ ਵਾਪਸ ਆ ਗਏ। ਇਹ ਵੀ ਗਏ ਸੀਗੇ ਟਿਕਟ ਵਾਸਤੇ, ਇਹ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਚਲੇ ਗਏ ਸੀਗੇ। ਔਰ ਅਸੀਂ ਤਾਂ ਲਾਈਕ ਡਿਜ਼ਰਵ ਕਰਦੇ ਹਾਂ, ਕੰਮ ਕਰਦੇ ਹਾਂ, ਟਵੰਟੀ ਫੋਰ ਆਵਰ ਲੋਕਾਂ 'ਚ ਰਹੀਦਾ ਵਾ। ਲੋਕ ਪ੍ਰੈਜ਼ੈਂਟ ਭਾਲਦੇ ਆ ਨਾ ਵੀ ਬੰਦਾ ਸਾਡੇ 'ਚ ਪ੍ਰੈਜ਼ੈਂਟ ਰਹਿੰਦਾ ਵਾ, ਤਾਂ ਫਿਰ ਲੋਕ ਚਾਹੁੰਦੇ ਵੀ ਆ। ਔਰ ਜਿਹੜੇ ਅਸੀਂ ਪੰਜ ਸਾਲ ਮੈਂ ਚੇਅਰਪਰਸਨ ਰਹੀ ਹਾਂ, ਸਾਹੋਕੇ ਸਾਹਿਬ ਪੱਚੀ ਸਾਲ ਤੋਂ ਜ਼ਿਲ੍ਹਾ ਸਾਂਭ ਰਹੇ ਆ, ਅਸੀਂ ਕੰਮ ਵੀ ਕੀਤੇ ਲੋਕਾਂ ਦੇ, ਸਾਨੂੰ ਮੌਕਾ ਮਿਲਿਆ ਸੀ, ਅਸੀਂ ਲੋਕਾਂ ਦੇ ਕੰਮ ਵੀ ਕੀਤੇ ਆ।
ਆਖਰੀ ਸਵਾਲ, ਫਰੀਦਕੋਟ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਉਹ ਤੁਹਾਨੂੰ ਵੋਟ ਪਾਉਣ?
ਅਪੀਲ ਤਾਂ ਮੈਂ ਇਹੀ ਕਰੂੰਗੀ ਵੀ ਮੈਂ ਜਿਹੜੀਆਂ ਵੀ ਪ੍ਰੋਬਲਮਸ ਹੈ ਲੋਕ ਸਭਾ ਹਲਕੇ ਦੀਆਂ, ਉਹਨਾਂ ਨੂੰ ਕੋਸ਼ਿਸ਼ ਕਰੂੰਗੀ ਮੈਂ ਵੀ ਉਹ ਹੱਲ ਕੀਤੀਆਂ ਜਾਣ। ਔਰ ਮੈਂ ਐਜ਼ ਏ ਲੇਡੀਜ਼ ਹੋਣ ਦੇ ਨਾਤੇ ਲੇਡੀਜ਼ ਨੂੰ ਬਹੁਤ ਸਹੂਲਤ ਹੋ ਜੂਗੀ ਕਿ ਉਹ ਮੇਰੇ ਨਾਲ ਕੋਈ ਵੀ ਆਪਦਾ ਦੁੱਖ ਤਕਲੀਫ ਸ਼ੇਅਰ ਕਰ ਸਕਦੀਆਂ। ਮੈਂ ਉਹਨਾਂ ਨੂੰ ਜ਼ਰੂਰ ਮੌਕਾ ਦਊਂਗੀ ਵੀ ਮੇਰੇ ਨਾਲ ਆ ਕੇ। ਹੁਣ ਵੀ ਮੈਂ ਜਦੋਂ ਕਿਸੇ ਵੀ ਕੰਪੇਨ 'ਚ ਜਾਂਦੀ ਹਾਂ, ਲੇਡੀਜ਼ ਨੂੰ ਸਪੈਸ਼ਲ ਆਪਣੇ ਕੋਲੇ ਬੁਲਾ ਕੇ ਉਹਨਾਂ ਨੂੰ ਨਾਲ ਖੜ੍ਹਾਉਂਦੀ ਹਾਂ, ਬਿਠਾਉਂਦੀ ਵੀ ਆ। ਔਰ ਕਈ ਵਾਰੀ ਕੋਈ ਲੇਡੀਜ਼ ਦਾ ਕੋਈ ਦੁੱਖ ਤਕਲੀਫ ਹੁੰਦਾ, ਲੇਡੀਜ਼ ਲੇਡੀਜ਼ ਨਾਲ ਵਧੀਆ ਤਰੀਕੇ ਨਾਲ ਗੱਲਬਾਤ, ਕਿਉਂਕਿ ਜਦੋਂ ਜੈਂਟਸ ਹੁੰਦਾ, ਮੈਂ ਸਭ ਤੋਂ ਵਧੀਆ ਜਿਹੜਾ ਸਾਡੇ ਕਾਂਗਰਸ ਹਾਈ ਕਮਾਂਡ ਨੇ ਜਿਹੜਾ ਇਹ ਫੈਸਲਾ ਲਿਆ ਵੀ ਲੇਡੀਜ਼ ਨੂੰ ਸੀਟ ਦੇਣੀ ਅਸੀਂ, ਔਰ ਮੈਂ ਕਹਿੰਦੀ ਬਹੁਤ ਵਧੀਆ। ਸਾਡੀਆਂ ਲੇਡੀਜ਼ ਜਿਹੜੀਆਂ ਸਰਪੰਚ, ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਔਰ ਆਹ ਐਮ ਸੀ ਵਗੈਰਾ, ਸਾਰੀਆਂ ਜਿਹੜੀਆਂ ਕੌਂਸਲਰ ਵਗੈਰਾ ਹੁੰਦੀਆਂ, ਉਹਨਾਂ ਨੂੰ ਕਈ ਵਾਰੀ ਬੰਦੇ ਕੋਲੇ ਉਹ ਗੱਲ ਨਹੀਂ ਕਰ ਸਕਦੀਆਂ।
ਬਿਲਕੁਲ।
ਔਰ ਲੇਡੀਜ਼ ਜਦੋਂ ਹੁੰਦੀ ਹੈ, ਉਹਨਾਂ ਨੂੰ ਐਂ ਹੁੰਦਾ ਵੀ ਹਾਂ, ਅਸੀਂ ਖੁੱਲ੍ਹ ਕੇ ਗੱਲ ਕਰ ਲਾਂਗੇ। ਕਈ ਵਾਰੀ ਕੋਈ ਪ੍ਰੋਬਲਮ ਇਹੋ ਜਿਹੀ ਹੁੰਦੀ ਜਿਹੜੀ ਅਸੀਂ ਜੈਂਟਸ ਨਾਲ ਨਹੀਂ ਸ਼ੇਅਰ ਕਰ ਸਕਦੇ, ਉਹ ਲੇਡੀਜ਼ ਨਾਲ ਹੀ ਕੀਤੀ ਜਾਂਦੀ ਹੈ। ਸੋ ਮੈਂ ਉਹਨਾਂ ਨੂੰ ਅਪੀਲ ਕਰੂੰਗੀ ਵੀ ਸਾਰੀਆਂ ਬੀਬੀਆਂ ਭੈਣਾਂ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ, ਔਰ ਜਿਹੜੀਆਂ ਵੀ ਦੁੱਖ ਤਕਲੀਫਾਂ ਹੈ ਔਰ ਸਾਡੇ ਲੋਕ ਸਭਾ ਹਲਕੇ ਦੀਆਂ ਜਿਹੜੀਆਂ ਵੀ ਪ੍ਰੋਬਲਮਸ ਹੈ, ਉਹਨਾਂ ਨੂੰ ਮੈਂ ਅਗਰ ਉਹਨਾਂ ਦਾ ਮੈਨੂੰ ਸਾਥ ਹੋਊਗਾ, ਮੇਰੇ ਨਾਲ ਉਹ ਖੜ੍ਹਨਗੇ, ਮੇਰੀ ਸਪੋਰਟ ਕਰਨਗੇ, ਤਾਂ ਮੇਰੀ ਹੋਰ ਤਾਕਤ ਬਣੂਗੀ ਔਰ ਮੈਂ ਲੋਕ ਸਭਾ 'ਚ ਜਾ ਕੇ ਉਹਨਾਂ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਚੰਗੇ ਤਰੀਕੇ ਨਾਲ ਰੱਖ ਸਕੂੰਗੀ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਜਿੰਨੇ ਵੀ ਰਿਸ਼ਤੇਦਾਰ, ਭੈਣ ਭਰਾ ਹੈ, ਉਹਨਾਂ ਨੂੰ ਅਪੀਲ ਕਰੋ ਕਿ ਆਉਣ ਵਾਲੀ ਇੱਕ ਜੂਨ ਨੂੰ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਮੈਨੂੰ VOTING ਕਰਨ, ਔਰ ਮੈਂ ਉਹਨਾਂ ਦੇ ਜਿਹੜੇ ਉਹਨਾਂ ਦੀਆਂ ਪ੍ਰੋਬਲਮਸ ਉਹਨਾਂ ਨੂੰ ਵਧੀਆ ਤਰੀਕੇ ਨਾਲ ਉੱਥੇ ਆਪਣੀ ਉਹਨਾਂ ਦੀ ਆਵਾਜ਼ ਬਣ ਕੇ ਲੋਕ ਸਭਾ 'ਚ ਬੈਠੂੰਗੀ ਔਰ ਉਹਨਾਂ ਦੀ ਆਵਾਜ਼ ਉਠਾਊਂਗੀ।
ਸੋ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
Thank you ਜੀ।
ਸੋ ਗੱਲਬਾਤ ਕਰ ਰਹੇ ਸੀ ਅਮਰਜੀਤ ਕੌਰ ਸਾਹੋਕੇ ਜੀ ਨਾਲ, ਜਿਹੜੇ ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਆ। ਸੋ ਦੇਖਣਾ ਹੋਏਗਾ ਕਿ ਫਰੀਦਕੋਟ ਹਲਕੇ ਦੇ ਲੋਕ ਕਿਸ ਦਾ ਸਾਥ ਦਿੰਦੇ ਨੇ। ਫਿਲਹਾਲ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ, ਦੇਖਦੇ ਰਹੋ Zee Punjab Haryana Himachal.